ਇੰਨੀ ਦਿਨੀ ਹਵਾ ਵਿੱਚ ਸਮੋਗ ਵਾਲਾ ਪ੍ਰਦੂਸ਼ਣ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੈ। ਭਾਰਤ ਦੇ ਨਾਲ ਗੁਆਂਢੀ ਦੇਸ਼ ਪਾਕਿਸਤਾਨ ਵਿੱਚ ਵੀ ਇਹੀ ਹਾਲ ਹੈ। ਇਸ ਦੇ ਨਾਲ ਹੀ ਹੁਣ ਪਾਕਿਸਤਾਨ ਆਪਣੇ ਦੇਸ਼ ਵਿੱਚ ਵੱਧ ਰਹੇ ਹਵਾ ਪ੍ਰਦੂਸ਼ਣ ਲਈ ਭਾਰਤ ਨੂੰ ਜ਼ਿੰਮੇਵਾਰ ਠਹਿਰਾ ਰਿਹਾ ਹੈ। ਲਹਿੰਦੇ ਪੰਜਾਬ ਦੀ ਸੀਐਮ ਮਰੀਅਮ ਨਵਾਜ਼ ਨੇ ਸਿੱਧਾ ਦੋਸ਼ ਲਗਾਇਆ ਹੈ ਕਿ ਪੰਜਾਬ ਤੋਂ ਪਾਕਿਸਤਾਨ ਤੱਕ ਹਵਾ ਪ੍ਰਦੂਸ਼ਣ ਆ ਰਿਹਾ ਹੈ। ਪਾਕਿਸਤਾਨ ਨੇ ਵੀ ਪੰਜਾਬ ਦੇ ਧੂਏ ਨੂੰ ਲੈ ਕੇ ਆਵਾਜ਼ ਉਠਾਉਣੀ ਸ਼ੁਰੂ ਕਰ ਦਿੱਤੀ ਹੈ। ਪਾਕਿਸਤਾਨ ਦਾ ਕਹਿਣਾ ਹੈ ਕਿ ਪੰਜਾਬ ਵਿੱਚ ਪਰਾਲੀ ਸਾੜੀ ਜਾ ਰਹੀ ਹੈ ਤੇ ਧੂੰਆਂ ਲਾਹੌਰ ਪਹੁੰਚ ਰਿਹਾ ਹੈ। ਪਾਕਿਸਤਾਨ ਨੇ ਇਸ ਲਈ ਪੰਜਾਬ ਨੂੰ ਜ਼ਿੰਮੇਵਾਰ ਠਹਿਰਾਇਆ। ਪਾਕਿਸਤਾਨ ਨੇਤਾ ਮਰੀਅਮ ਨਵਾਜ਼ ਨੇ ਇਹ ਦੋਸ਼ ਲਗਾਏ ਹਨ। ਮਰੀਅਮ ਨਵਾਜ਼ ਨੇ ਵੀ ਕਿਹਾ ਕਿ ਉਹ ਇਸ ਸੰਬੰਧੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਪੱਤਰ ਲਿਖਣਗੇ। ਇਸ ਦੇ ਨਾਲ ਹੀ ਪੰਜਾਬ ਦੇ ਸੀਐਮ ਭਗਵੰਤ ਮਾਨ ਨੇ ਹੁਣ ਪਾਕਿਸਤਾਨ ਨੇਤਾ ਮਰੀਅਮ ਨਵਾਜ਼ ਦੀ ਕੂਟਨੀਤਿਕ ਟਿੱਪਣੀ ਕਰਦੇ ਹੋਏ ਉਹਨਾਂ ਦੇ ਦਾਅਵੇ ਨੂੰ ਪੂਰੀ ਤਰ੍ਹਾਂ ਰੱਦ ਕਰ ਦਿੱਤਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਮਰੀਅਮ ਕਹਿੰਦੀ ਹੈ ਕਿ ਉਹ ਸਾਡੇ ਪੰਜਾਬ ਦੇ ਧੂਏ ਦੇ ਲਾਹੌਰ ਪਹੁੰਚਣ ਬਾਰੇ ਮੈਨੂੰ ਪੱਤਰ ਲਿਖੇਗੀ, ਜਦਕਿ ਦਿੱਲੀ ਵੀ ਇਸੇ ਧੂਏ ਲਈ ਮੈਨੂੰ ਜ਼ਿੰਮੇਵਾਰ ਠਹਿਰਾਉਂਦੀ ਹੈ। ਲੱਗਦਾ ਹੈ ਕਿ ਸਾਡਾ ਧੂੰਆਂ ਗੋਲ-ਗੋਲ ਘੁੰਮ ਰਿਹਾ ਹੈ।
ਹੁਣ ਤਾਂ ਪਾਕਿਸਤਾਨ ਵਾਲੇ ਉਹ ਜਿਹੜੀ ਪਾਕਿਸਤਾਨ ਵਾਲੇ ਪੰਜਾਬ ਦੀ ਮੁੱਖ ਮੰਤਰੀ ਹੈ ਮਰੀਅਮ ਸ਼ਰੀਫ, ਨਵਾਜ਼ ਸ਼ਰੀਫ ਦੀ ਬੇਟੀ, ਉਹ ਕਹਿੰਦੀ ਮੈਂ ਭਗਵੰਤ ਮਾਨ ਨੂੰ ਚਿੱਠੀ ਲਿਖੂੰਗੀ, ਤੁਹਾਡਾ ਧੂੰਆਂ ਲਾਹੌਰ ਆਉਂਦਾ ਹੈ। ਇੱਧਰੋਂ ਦਿੱਲੀ ਵਾਲੇ ਕਹਿੰਦੇ ਤੁਹਾਡਾ ਧੂੰਆਂ ਦਿੱਲੀ ਆਉਂਦਾ। ਮੈਂ ਕਿਹਾ ਸਾਡਾ ਧੂੰਆਂ ਗੇੜੇ ਹੀ ਦੇਈ ਜਾਂਦਾ, ਜਿਹੜਾ ਆਉਂਦਾ ਸਾਨੂੰ ਪੈ ਨਿਕਲਦਾ। ਤੂੰ ਵੀ ਲਿਖ ਲੈ ਚਿੱਠੀ ਬੀਬਾ। ਮੈਂ ਕਿਹਾ ਪਹਿਲਾਂ ਇੱਕ ਪਾਕਿਸਤਾਨ ਵਾਲੀ ਤੋਂ ਦੁਖੀ ਰਹੇ ਹਾਂ, ਤੂੰ ਵੀ ਕਰ ਲੈ। ਕੀ ਕਰੀਏ ਜੀ, ਜਿਹੜਾ ਆਉਂਦਾ ਸਾਨੂੰ ਪੈਂਦਾ ਜੀ। ਇਹਦਾ ਹੱਲ ਕੱਢਣਾ ਪਊਗਾ। ਇਕੱਲੇ ਪੰਜਾਬ ਦੀ ਸਮੱਸਿਆ ਥੋੜੀ ਹੈ, ਹਰਿਆਣਾ, ਰਾਜਸਥਾਨ, ਦਿੱਲੀ, ਯੂਪੀ, ਮੱਧ ਪ੍ਰਦੇਸ਼, ਇਹਦਾ ਹੱਲ ਕਰੋ ਜੀ। ਮੈਂ ਕੱਲ ਪੀ ਏ ਯੂ ਸੀ, ਮੈਂ ਕੱਲ ਉੱਥੇ ਸੈਮੀਨਾਰ ਚੱਲ ਰਿਹਾ, ਮੈਂ ਉੱਥੇ ਵੀ ਕਿਹਾ ਸੀ, ਉੱਥੇ ਸਾਇੰਟਿਸਟ ਆਏ ਆ ਵੀਹ ਮੁਲਕਾਂ ਦੇ, ਵੀ ਇਹਦਾ ਹੱਲ ਦੱਸੋ ਸਾਨੂੰ, ਅਸੀਂ ਕਰੀਏ ਕੀ ਦੱਸੋ। ਅਸੀਂ ਕੋਈ ਜਦੋਂ ਅਸੀਂ ਅੱਗ ਲਾਉਂਦੇ ਹਾਂ ਪਰਾਲੀ ਨੂੰ, ਸਭ ਤੋਂ ਪਹਿਲਾਂ ਤਾਂ ਸਾਡੇ ਫੇਫੜਿਆਂ ਵਿੱਚ ਦੀ ਲੰਘਦਾ ਹੈ, ਸਭ ਤੋਂ ਪਹਿਲਾਂ ਸਾਡੇ ਪਿੰਡ ਦੇ ਉੱਤੋਂ ਦੀ ਲੰਘਦਾ ਹੈ, ਸਾਡੇ ਜਵਾਕਾਂ ਦੇ ਫੇਫੜਿਆਂ ਵਿੱਚ ਦੀ ਲੰਘਦਾ ਧੂੰਆਂ ਉਹ। ਪਰ ਅਫਸਰ ਆਪਦਾ ਲਈ ਫਿਰਦੇ ਆ ਪੁਰਾਣੇ ਕਾਨੂੰਨ, ਠੀਕ ਹੈ ਨਾ। ਉਹ ਸੈਂਟਰ ਕਹਿੰਦਾ ਜੀ ਇਹਨਾਂ ਤੇ ਦੋਸ਼ ਲਾ ਲਓ, ਵੀਹ ਕੁ ਦਿਨ ਦਾ ਕੰਮ ਹੈ। ਤੇ ਇਸ ਤਰ੍ਹਾਂ ਹੱਲ ਨਹੀਂ ਹੋਣਾ। ਕਬੂਤਰ ਦੇ ਅੱਖਾਂ ਮੀਚਣ ਨਾਲ ਬਿੱਲੀ ਨਹੀਂ ਭੱਜਦੀ।
ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਤਨਖਾਹੀਆ ਕਰਾਰ ਦਿੱਤੇ ਗਏ ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਸੁਖਬੀਰ ਸਿੰਘ ਬਾਦਲ ਕੱਲ੍ਹ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਨਤਮਸਤਕ ਹੋਏ। ਇਸ ਮੌਕੇ ਉਹਨਾਂ ਨਾਲ ਸੀਨੀਅਰ ਅਕਾਲੀ ਆਗੂ ਡਾਕਟਰ ਦਲਜੀਤ ਸਿੰਘ ਚੀਮਾ ਅਤੇ ਹੋਰ ਸੀਨੀਅਰ ਅਕਾਲੀ ਆਗੂ ਮੌਜੂਦ ਰਹੇ।
ਇਸ ਮੌਕੇ ਸੁਖਬੀਰ ਸਿੰਘ ਬਾਦਲ ਨੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਇੱਕ ਪੱਤਰ ਵੀ ਸੌਂਪਿਆ, ਜਿਸ ਵਿੱਚ ਉਹਨਾਂ ਨੇ ਜਲਦ ਫੈਸਲਾ ਲੈਣ ਦੀ ਅਪੀਲ ਕੀਤੀ ਹੈ। ਜ਼ਿਕਰਯੋਗ ਹੈ ਕਿ ਬੀਤੀ ਤੀਹ ਅਗਸਤ ਨੂੰ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਸੀ, ਪਰ ਹਜੇ ਤੱਕ ਸਿੰਘ ਸਾਹਿਬਾਨ ਨੇ ਉਹਨਾਂ ਨੂੰ ਕੋਈ ਵੀ ਸਜ਼ਾ ਨਹੀਂ ਸੁਣਾਈ, ਜਿਸ ਤੇ ਸੁਖਬੀਰ ਸਿੰਘ ਬਾਦਲ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਲਿਖਤੀ ਅਰਜ਼ੀ ਸੌਂਪੀ ਗਈ ਹੈ ਤੇ ਉਹਨਾਂ ਸਿੰਘ ਸਾਹਿਬਾਨਾਂ ਨੂੰ ਅਪੀਲ ਕੀਤੀ ਹੈ ਕਿ ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤੇ ਗਏ ਢਾਈ ਮਹੀਨੇ ਦਾ ਸਮਾਂ ਬੀਤ ਗਿਆ ਹੈ, ਪਰ ਹਜੇ ਤੱਕ ਕੋਈ ਤਨਖਾਹ ਨਹੀਂ ਲਗਾਈ ਗਈ।
ਕਈ ਸਾਲਾਂ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਬਹੁਤ ਕੂੜ ਪ੍ਰਚਾਰ ਚੱਲ ਰਿਹਾ ਸੀ। ਕੁਝ ਲੋਕਾਂ ਨੇ ਜੋ ਪਾਰਟੀ ਤੋਂ ਬਾਗੀ ਹੋ ਕੇ ਸ਼੍ਰੀ ਅਕਾਲ ਤਖਤ ਸਾਹਿਬ ਇੱਕ ਐਪਲੀਕੇਸ਼ਨ ਦਿੱਤੀ ਤੇ ਸਿੰਘ ਸਾਹਿਬ ਨੇ ਉਹਦਾ ਸਪਸ਼ਟੀਕਰਨ ਦਾਸ ਤੋਂ ਮੰਗਿਆ ਤੇ ਮੈਂ ਉਸ ਸਪਸ਼ਟੀਕਰਨ ਸਾਰਾ ਕੁਛ ਹੀ ਜੋ ਕਿਹਾ ਸੀ ਜਾਂ ਸਾਡੇ ਖਿਲਾਫ ਝੂਠ ਬੋਲੇ ਸੀ, ਮੈਂ ਸਾਰਾ ਕੁਛ ਹੀ ਪ੍ਰਧਾਨ ਹੋਣ ਦੇ ਨਾਤੇ, ਮੁਖੀ ਹੋਣ ਦੇ ਨਾਤੇ ਸ਼੍ਰੋਮਣੀ ਅਕਾਲੀ ਦਲ ਆਪਣੇ ਝੋਲੀ ਪਾ ਲਿਆ ਸੀ। ਸ਼੍ਰੋਮਣੀ ਅਕਾਲੀ ਦਲ ਵਾਸਤੇ, ਹਰ ਸਿੱਖ ਵਾਸਤੇ ਸ਼੍ਰੀ ਅਕਾਲ ਤਖਤ ਸਾਹਿਬ ਸੁਪਰੀਮ ਅਥਾਰਟੀ ਹੈ ਤੇ ਸਾਰ ਹਰ ਸਿੱਖ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਕੋਈ ਵੀ ਆਦੇਸ਼ ਹੋਏ, ਉਹ ਮੰਨਣਾ ਵੀ ਚਾਹੀਦਾ ਹੈ। ਆਹੀ ਕਾਰਨ ਹੈ ਕਿ ਅੱਜ ਆਪਣੀ ਕੌਮ ਤਕੜੀ ਹੈ, ਕਿਉਂਕਿ ਆਪਣੇ ਇੱਕ ਸੁਪਰੀਮ ਅਥਾਰਟੀ ਹੈ। ਅਕਾਲ ਤਖਤ ਸਾਹਿਬ ਤਰਫੋਂ ਸਿੰਘ ਸਾਹਿਬ ਨੇ ਦਾਸ ਨੂੰ ਤਨਖਾਹੀਆ ਡਿਕਲੇਅਰ ਕੀਤਾ। ਮੈਂ ਅਗਲੇ ਦਿਨ ਹੀ ਇੱਥੇ ਦਾਸ ਪਹੁੰਚ ਗਿਆ ਸ਼੍ਰੀ ਅਕਾਲ ਤਖਤ ਸਾਹਿਬ ਆਦੇਸ਼ ਲੈਣ ਵਾਸਤੇ। ਜੋ ਸੇਵਾ, ਜੋ ਹੁਕਮ ਸ਼੍ਰੀ ਅਕਾਲ ਤਖਤ ਸਾਹਿਬ ਕਰਨਗੇ, as as a Sikh, as Akali Dal, ਮੇਰੇ ਵਾਸਤੇ ਪ੍ਰਵਾਨ ਹੈ। ਪਰ ਮੈਂ ਅੱਜ ਬੇਨਤੀ ਕਰਨ ਵਾਸਤੇ ਆਇਆ ਕਿ ਤਕਰੀਬਨ ਢਾਈ ਮਹੀਨਿਆਂ ਤੋਂ ਵੱਧ ਹੋ ਗਿਆ ਸਮਾਂ, ਹਲੇ ਤੱਕ ਜੋ ਆਦੇਸ਼ ਕੀਤਾ ਗਿਆ ਸੀ ਕਿ ਤਨਖਾਹ ਲਾਈ ਜਾਏਗੀ, ਹਲੇ ਤੱਕ ਕੁਝ ਉਹਦੇ ਬਾਰੇ ਸੰਬੰਧ ਵਿੱਚ ਕੋਈ ਗੱਲ ਹੋਈ ਨਹੀਂ। ਮੈਂ ਤਾਂ ਸਿੰਘ ਸਾਹਿਬ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਨ ਵਾਸਤੇ ਆਇਆ ਕਿ ਜੋ ਹੁਕਮ ਦੇਣਗੇ, ਅਸੀਂ ਉਹ ਹੁਕਮ ਦੀ ਪਾਲਣਾ ਕਰਾਂਗੇ, ਕਿਉਂਕਿ ਕਈ ਜ਼ਿੰਮੇਵਾਰੀਆਂ ਪਰਸਨਲ ਵੀ ਹੁੰਦੀਆਂ। ਪਿਛਲੇ ਢਾਈ ਸਾਲਾਂ, ਢਾਈ ਮਹੀਨਿਆਂ ਤੋਂ ਮੈਂ ਭਾਵੇਂ ਪੋਲੀਟੀਕਲ ਸਪੇਸ ਹੈ, ਭਾਵੇਂ ਪਰਸਨਲ ਹੈ, ਮੈਂ ਸਿੰਘ ਸਾਹਿਬ ਨੇ ਕਿਉਂਕਿ ਆਦੇਸ਼ ਦਿੱਤੇ ਸੀ, ਉਹਦੀ ਪਾਲਣਾ ਕੀਤੀ।
ਤੇ ਮੈਂ ਆਹੀ ਬੇਨਤੀ ਕਰਨਾ ਚਾਹੁੰਦਾ ਕਿ ਸਿੰਘ ਸਾਹਿਬ ਜੋ ਹੁਕਮ ਕਰਨਾ ਹੈ, ਜੋ ਆਦੇਸ਼ ਦੇਣਗੇ ਮੰਨੂਗਾ, ਪਰ ਕਿਉਂਕਿ ਸਮਾਂ ਬਹੁਤ ਹੋ ਗਿਆ, ਮੈਂ ਬੇਨਤੀ ਕਰਨਾ ਹੈ ਕਿ ਜਲਦੀ ਤੋਂ ਜਲਦੀ ਜੇ ਹੋ ਜਾਏ ਤੇ ਬਹੁਤ ਚੰਗਾ ਹੋਊਗਾ।
ਪੰਜਾਬ ਵਿੱਚ ਮੌਸਮ ਨੇ ਕਰਵਟ ਲੈ ਲਈ ਹੈ। ਦੇਸ਼ ਦੇ ਜ਼ਿਆਦਾਤਰ ਹਿੱਸੇ ਧੂੰਏਂ ਦੀ ਚਾਦਰ ਵਿੱਚ ਲਿਪਟ ਗਏ ਹਨ। ਦੂਜੇ ਪਾਸੇ ਪ੍ਰਦੂਸ਼ਣ ਦੀ ਮਾਰ ਵੀ ਲਗਾਤਾਰ ਜਾਰੀ ਹੈ। ਚੰਡੀਗੜ੍ਹ ਵਿੱਚ ਏ ਕਿਊ ਆਈ ਤਿੰਨ ਸੌ ਪਚੱਤਰ ਤੋਂ ਪਾਰ ਹੋ ਗਈ। ਇਹ ਸਿਹਤ ਲਈ ਬੇਹੱਦ ਖਤਰਨਾਕ ਹੈ। ਪੰਜਾਬ ਭਰ ਵਿੱਚੋਂ ਮੰਡੀ ਗੋਬਿੰਦਗੜ੍ਹ ਵਿੱਚ ਸਭ ਤੋਂ ਵੱਧ ਏ ਕਿਊ ਆਈ ਦੋ ਸੌ ਸੱਤਰ ਦਰਜ ਕੀਤੀ ਗਈ। ਪਿਛਲੇ ਚੌਵੀ ਘੰਟਿਆਂ ਵਿੱਚ ਸੂਬੇ ਦੇ ਤਾਪਮਾਨ ਵਿੱਚ ਇੱਕ ਪੁਆਇੰਟ ਪੰਜ ਡਿਗਰੀ ਦੀ ਗਿਰਾਵਟ ਦਰਜ ਕੀਤੀ ਗਈ ਹੈ। ਮੌਸਮ ਵਿਭਾਗ ਵੱਲੋਂ ਆਉਣ ਵਾਲੇ ਦਿਨਾਂ ਵਿੱਚ ਵੀ ਧੁੰਦ ਦੀ ਭਵਿੱਖਬਾਣੀ ਕੀਤੀ ਗਈ ਹੈ। ਮੌਸਮ ਵਿਭਾਗ ਵੱਲੋਂ ਪੰਦਰਾਂ ਨਵੰਬਰ ਤੱਕ ਸੰਘਣੀ ਧੁੰਦ ਦਾ ਅਲਰਟ ਜਾਰੀ ਕੀਤਾ ਗਿਆ ਹੈ, ਜਿਸ ਕਾਰਨ ਵਿਜ਼ੀਬਿਲਟੀ ਘੱਟ ਹੋਣ ਕਾਰਨ ਸੜਕੀ ਅਤੇ ਹਵਾਬਾਜ਼ੀ ਤੇ ਅਸਰ ਪੈ ਸਕਦਾ ਹੈ। ਚੰਡੀਗੜ੍ਹ ਵਿੱਚ ਹਰਿਆਣਾ ਵਿਧਾਨ ਸਭਾ ਦੀ ਨਵੀਂ ਇਮਾਰਤ ਦੀ ਉਸਾਰੀ ਦਾ ਰਾਹ ਪੱਧਰਾ ਹੋ ਗਿਆ ਹੈ। ਕੇਂਦਰੀ ਵਾਤਾਵਰਣ ਮੰਤਰਾਲੇ ਨੇ ਚੰਡੀਗੜ੍ਹ ਵਿੱਚ ਵਿਧਾਨ ਸਭਾ ਦੀ ਇਮਾਰਤ ਦੀ ਉਸਾਰੀ ਲਈ ਜ਼ਮੀਨ ਦੀ ਮਨਜ਼ੂਰੀ ਦੇ ਦਿੱਤੀ ਹੈ। ਦੱਸ ਦਈਏ ਕਿ ਵਿਧਾਨ ਸਭਾ ਦੇ ਸਾਬਕਾ ਸਪੀਕਰ ਗਿਆਨ ਚੰਦ ਗੁਪਤਾ ਨੇ ਚੰਡੀਗੜ੍ਹ ਵਿੱਚ ਹਰਿਆਣਾ ਵਿਧਾਨ ਸਭਾ ਦੀ ਨਵੀਂ ਇਮਾਰਤ ਬਣਾਉਣ ਲਈ ਯਤਨ ਸ਼ੁਰੂ ਕੀਤਾ ਸੀ। ਚੰਡੀਗੜ੍ਹ ਪ੍ਰਸ਼ਾਸਨ ਨੇ ਵਿਧਾਨ ਸਭਾ ਦੀ ਇਮਾਰਤ ਬਣਾਉਣ ਲਈ ਹਰਿਆਣਾ ਨੂੰ ਜ਼ਮੀਨ ਦੇਣ ਤੇ ਸਹਿਮਤੀ ਜਤਾਈ ਸੀ, ਪਰ ਵਾਤਾਵਰਣ ਅਤੇ ਜੰਗਲਾਂ ਦੀ ਮਨਜ਼ੂਰੀ ਦਾ ਹਵਾਲਾ ਦਿੰਦੇ ਹੋਏ ਇਸ ਨੂੰ ਰੋਕ ਦਿੱਤਾ ਗਿਆ ਸੀ। ਇਸ ਤੋਂ ਬਾਅਦ ਹਰਿਆਣਾ ਸਰਕਾਰ ਨੇ ਬਦਲਾਅ ਲਈ ਕੇਂਦਰੀ ਵਾਤਾਵਰਣ ਮੰਤਰਾਲੇ ਨੂੰ ਪ੍ਰਸਤਾਵ ਭੇਜਿਆ ਸੀ, ਜਿਸ ਤੇ ਕੇਂਦਰ ਸਰਕਾਰ ਨੇ ਹੁਣ ਨੋਟਿਸ ਜਾਰੀ ਕੀਤਾ ਹੈ। ਪ੍ਰਸ਼ਾਸਨ ਮੁਤਾਬਕ ਪੰਚਕੂਲਾ ਖੇਤਰ ਤੋਂ ਹਰਿਆਣਾ ਨੂੰ ਮਿਲੀ ਜ਼ਮੀਨ ਚੰਡੀਗੜ੍ਹ ਦੇ I T park ਦੀ ਇੱਕ ਸੌ ਤੇਈ ਏਕੜ ਦੀ ਜ਼ਮੀਨ ਤੇ ਲੱਗਦੀ ਹੈ। ਜੁਲਾਈ ਦੋ ਹਜ਼ਾਰ ਬਾਈ ਵਿੱਚ ਜੈਪੁਰ ਵਿੱਚ ਐਨ ਜ਼ੈਡ ਸੀ ਦੀ ਮੀਟਿੰਗ ਵਿੱਚ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਨਵੀਂ ਵਿਧਾਨ ਸਭਾ ਦੀ ਇਮਾਰਤ ਲਈ ਚੰਡੀਗੜ੍ਹ ਵਿੱਚ ਜ਼ਮੀਨ ਦੇਣ ਦੇ ਪ੍ਰਸਤਾਵ ਨੂੰ ਮਨਜ਼ੂਰੀ ਦਿੱਤੀ ਸੀ। ਨਵੀਂ ਅਸੈਂਬਲੀ ਲਈ ਚੰਡੀਗੜ੍ਹ ਵੱਲੋਂ ਰੇਲਵੇ ਸਟੇਸ਼ਨ ਤੋਂ I T park ਨੂੰ ਜਾਣ ਵਾਲੀ ਸੜਕ ਨੇੜੇ ਦਸ ਏਕੜ ਜ਼ਮੀਨ ਦਿੱਤੀ ਜਾ ਰਹੀ ਹੈ।
ਇਹਨਾਂ ਨੇ ਲਾਰਿਆਂ ਤੋਂ ਬਿਨਾਂ, ਰਾਜੇ ਵੜਿੰਗ ਹੋਰਾਂ ਨੇ, ਇਹਨਾਂ ਨੇ ਆ ਬੀਜੇਪੀ ਵਾਲਾ ਮਨਪ੍ਰੀਤ ਬਾਦਲ, ਇਹਨਾਂ ਨੇ ਕੱਖ ਨਹੀਂ ਕੀਤਾ ਜੀ। ਪੰਜ ਵਾਰੀ ਇਸ ਇਲਾਕੇ ਚੋਂ ਮੁੱਖ ਮੰਤਰੀ ਰਹਿ ਲਏ, ਵਿੱਤ ਮੰਤਰੀ ਰਹਿ ਲਏ, ਆਪਦਾ ਤਾਂ ਭਾਵੇਂ ਬਹੁਤ ਕੁਝ ਕਰ ਲਿਆ ਹੋਵੇ, ਪਰ ਲੋਕਾਂ ਦਾ ਨਹੀਂ ਕੀਤਾ ਜੀ, ਕਿਉਂਕਿ ਕਦੇ ਸੋਚਿਆ ਹੀ ਨਹੀਂ ਲੋਕਾਂ ਬਾਰੇ, ਆਪਦੇ ਬਾਰੇ ਸੋਚਣਾ, ਬਸ ਆਪਦੇ ਬਾਰੇ ਸੋਚਣਾ। ਆਪੇ ਮੈਂ ਰੱਜੀ ਪੁੱਜੀ, ਆਪੇ ਮੇਰੇ ਬੱਚੇ ਜੀਣ, ਉਹ ਗੱਲ ਹੈ। ਮੈਨੂੰ ਤਾਂ ਇਹ ਸੀਗਾ ਕਿ ਗਿੱਦੜਬਾਹੇ ਦੇ ਇਲਾਕੇ ਦਾ ਤਰੱਕੀ ਹੋਈ ਇੰਨੀ ਹੋ ਗਈ ਹੋਣੀ, ਇਸੇ ਕਰਕੇ ਰਾਜਾ ਵੜਿੰਗ ਕਦੇ ਮੇਰੇ ਕੋਲ ਅਰਜ਼ੀ ਲੈ ਕੇ ਨਹੀਂ ਆਇਆ ਕੋਈ ਕੋਈ ਕਿਸੇ ਪਿੰਡ ਦੀ ਜਾਂ ਕਿਸੇ ਕੋਈ ਕੋਈ ਕੰਮ ਦੀ। ਤਾਂ ਆ ਕੇ ਹੁਣ ਪਤਾ ਲੱਗਿਆ ਇੱਥੇ ਤਾਂ ਹੋਇਆ ਹੀ ਕੱਖ ਨਹੀਂ। ਮੈਂ ਕਿਹਾ ਵੀ ਆਇਆ ਕਿਉਂ ਨਹੀਂ? ਕਹਿੰਦੇ ਜੀ ਤਾਂ ਨਹੀਂ ਜਾਂਦਾ ਸੀ, ਉਹ ਕਹਿੰਦਾ ਭਗਵੰਤ ਮਾਨ ਦੀ ਚੜ੍ਹਾਈ ਹੋ ਜੂ। ਮੈਂ ਕਿਹਾ ਮੇਰੀ ਚੜ੍ਹਾਈ ਤਾਂ ਸਾਢੇ ਸਤਾਰਾਂ ਸਾਲ ਦੀ ਹੋ ਗਈ ਸੀ।
ਆਪਦੇ ਨਾਂ ਦਾ ਲਾ ਲਈ ਪੱਥਰ, ਲੋਕਾਂ ਤੋਂ ਕਿਉਂ ਬਦਲੇ ਲੈਣਾ ਭਾਈ? ਜਦੋਂ ਮੈਂ ਪੈਸੇ ਦੇਣ ਨੂੰ ਤਿਆਰ ਹਾਂ, ਮੈਂ ਕੋਈ ਇਹ ਨਹੀਂ ਦੇਖਦਾ ਕੋਈ ਵਿਰੋਧੀ ਪਾਰਟੀ ਦਾ ਐਮਐਲਏ ਜਾਂ ਕੋਈ, ਮੈਂ ਕਿਹਾ ਪੈਸੇ ਤਾਂ ਲੋਕਾਂ ਕੋਲ ਹੀ ਜਾਣਗੇ ਨਾ। ਮਜਾਲ ਆ ਮਾਂ ਦਾ ਪੁੱਤ ਕਦੇ ਆਇਆ ਹੋਵੇ ਮੇਰੇ ਕੋਲੇ ਵੀ ਆਹ ਕੰਮ ਕਰ ਦਿਓ ਜੀ ਪਿੰਡਾਂ ਦਾ, ਨਾ। ਤੁਹਾਨੂੰ ਕਹੀ ਜਾਂਦਾ ਪਰ ਢਾਈ ਸਾਲ ਰਹਿ ਗਏ ਬਸ। ਉਦੋਂ ਪਹਿਲਾਂ ਕਹੀ ਗਿਆ ਜਦੋਂ ਬਾਰਾਂ ਚ ਬਣੇ ਪੰਜ ਸਾਲ, ਭਾਈ ਇਹਨਾਂ ਦੀ ਸਰਕਾਰ ਹੈ ਮੈਂ ਕੀ ਕਰਾਂ। ਸਤਾਰਾਂ ਵੇਲੇ ਕੈਪਟਨ ਨਾਲ ਕੈਪਟਨ ਬਣ ਵੀ ਗਈ ਸੀਗੀ ਸਰਕਾਰ, ਉਦੋਂ ਨਹੀਂ ਕੁਝ ਕੀਤਾ। ਹੁਣ ਕਦੋਂ ਕਰਨਾ ਫਿਰ? ਪੀੜ੍ਹੀਆਂ ਬਦਲ ਗਈਆਂ, ਲੋਕਾਂ ਦੇ ਹਾਲਾਤ ਬਦਲ ਗਏ, ਤੇ ਫਿਰ ਕਦੋਂ ਕਰੋਗੇ? ਸਤੱਤਰ ਸਾਲ ਹੋ ਗਏ, ਸਤੱਤਰ ਸਾਲ ਹੋ ਗਏ ਦੇਸ਼ ਨੂੰ ਆਜ਼ਾਦ ਹੋਏ ਨੂੰ। ਉਹ ਅਮਰੀਕਾ ਵਾਲੇ ਮੰਗਲ ਗ੍ਰਹਿ ਤੇ ਪਲਾਟ ਕੱਟਣ ਨੂੰ ਫਿਰਦੇ, ਸਾਥੋਂ ਗਿੱਦੜਬਾਹੇ ਦੇ ਸੀਵਰੇਜ ਵਾਲੇ ਢੱਕਣ ਨਹੀਂ ਪੂਰੇ ਹੋਏ ਹਜੇ। ਉੱਥੇ ਹੀ ਖੜੇ ਆ ਟੋਭਿਆਂ ਤੇ, ਉੱਥੇ ਹੀ ਖੜੇ ਆ ਹਜੇ, ਹੋਣ ਹੀ ਦਿੰਦੇ ਯਾਰ। ਨਾ ਕਹਿੰਦੇ ਇਹਨਾਂ ਨੂੰ ਪੜਾਉਣਾ ਨਹੀਂ। ਪਤਾ ਹੈ ਇਹ ਆਮ ਲੋਕਾਂ ਦੇ ਬੱਚਿਆਂ ਨੂੰ ਪੜਾਉਣਾ ਨਹੀਂ ਚਾਹੁੰਦੇ ਦੋਦੇ ਵਾਲਿਓ, ਐਡੇ ਪਾਪੀ ਨੇ ਇਹ। ਇਹਨਾਂ ਨੂੰ ਪਤਾ ਹੈ ਜੇ ਗਰੀਬਾਂ ਦੇ ਬੱਚੇ ਪੜ੍ਹ ਗਏ ਇਹਨਾਂ ਨੂੰ ਨੌਕਰੀ ਮਿਲ ਜੂ, ਜੇ ਨੌਕਰੀ ਮਿਲ ਗਈ ਅਫਸਰ ਬਣ ਗਏ, ਇਹ ਘਰਾਂ ਦੀਆਂ ਗਰੀਬੀਆਂ ਚੱਕ ਦੇਣਗੇ। ਤੇ ਜੇ ਘਰਾਂ ਦੀਆਂ ਗਰੀਬੀਆਂ ਚੱਕੀਆਂ ਗਈਆਂ ਫਿਰ ਇਹਨਾਂ ਦੇ ਮਹਿਲਾਂ ਮੂਹਰੇ ਤੜਕੀ ਤੜਕੀ ਅਰਜ਼ੀਆਂ ਲੈ ਕੇ ਹੱਥ ਬੰਨ ਕੇ ਲਾਈਨਾਂ ਲਾ ਕੇ ਕੌਣ ਖੜੂਗਾ? ਆਹ ਸਿਆਪਾ ਹੈ ਬਸ, ਆਹ ਸਿਆਪਾ ਇਹਨਾਂ ਦਾ ਬਸ, ਆਹ ਸਿਆਪਾ ਇਹਨਾਂ ਦਾ। ਕਹਿੰਦੇ ਬਸ ਅਸੀਂ ਆ ਗਏ, ਅਸੀਂ ਹੀ ਰਵਾਂਗੇ, ਹੋਰ ਨਾ ਕੋਈ ਆ ਜੇ, ਆਪਦੇ ਹੀ ਆਪਦੇ ਹੀ ਆਉਣ ਸਾਰੇ ਆਪਦੇ ਹੀ। ਆਪਸ ਚ ਸੈਟਿੰਗ ਚੰਗੀ ਹੋ ਗਈ ਸੀ। ਕਹਿੰਦੇ ਇੱਕ ਵਾਰੀ ਤੂੰ ਆਇਆ ਕਰੇਗਾ, ਇੱਕ ਵਾਰੀ ਮੈਂ ਆਇਆ ਕਰੂੰ, ਲੋਕਾਂ ਕੋਲੇ ਹੋਰ ਕੋਈ ਰਾਹ ਨਹੀਂ। ਜੇ ਤੂੰ ਆ ਗਿਆ ਤੂੰ ਮੈਨੂੰ ਕੁਛ ਨਾ ਕਿਹਾ ਕਰੀਂ, ਜੇ ਮੈਂ ਆ ਗਿਆ ਮੈਂ ਤੈਨੂੰ ਕੁਛ ਨਹੀਂ ਕਹਿੰਦਾ, ਹੋਰ ਕੋਈ ਆਉਂਦਾ ਨਹੀਂ। ਇਹਨਾਂ ਨੂੰ ਕਿਹੜਾ ਪਤਾ ਸੀ ਵੀ ਸਤੌਜ ਵਾਲਾ ਮਹਿੰਦਰ ਮਾਸਟਰ ਦਾ ਮੁੰਡਾ ਵੀ ਉਹਦੇ ਉਹਦੇ ਵੀ ਰੋਟੀ ਖਾਂਦਾ, ਉਹ ਵੀ ਉਹਦੇ ਵੀ ਉਹਦੇ ਕਿਸਮਤ 'ਚ ਵੀ ਕੁਛ ਲਿਖਿਆ ਹੋਊਗਾ। ਆ ਗਏ ਤੇ ਹੁਣ ਡਰੇ ਫਿਰਦੇ ਨੇ, ਮੇਰਾ ਨਾਂ ਲੈ ਦੋ ਚੰਗਿਆੜ ਮਾਰ ਰਹੇ ਨਾ। ਮੈਂ ਮੈਂ ਦੱਸੋ ਕੀ ਕਹਿਣਾ ਇਹਨਾਂ ਨੂੰ? ਮੈਂ ਸੱਚ ਬੋਲ ਪੈਣਾ, ਅਸਲ 'ਚ ਸੱਚ ਬੋਲਦਾ ਮੈਂ, ਤਾਂ ਕਰਕੇ ਡਰਦੇ ਆ ਵੀਰੋ, ਸੱਚ ਤੋਂ ਚੱਲਦੇ ਆ ਇਹ। ਔਰ ਮੈਂ ਇਹਨਾਂ ਦੇ ਭੇਤ ਜਾਣਦਾ, ਉਹ ਪਹਿਲਾਂ ਤੋਂ ਜਾਣਦਾ, ਕੈਸਟਾਂ ਵੇਲੇ ਤੋਂ ਮੈਂ ਸਾਰਿਆਂ ਦੇ ਭੇਤ ਜਾਣਦਾ ਵੀ ਕੀ ਨੇ ਇਹ ਅੰਦਰੋਂ ਅੰਦਰੋਂ ਕੀ ਨੇ, ਉਹ ਮੈਂ ਦੱਸ ਦੇਣਾ ਲੋਕਾਂ ਨੂੰ। ਆਹ ਫਰਕ ਹੈ ਬਸ ਵੀਰੋ। ਨਹੀਂ ਜਿੱਤਿਆ ਗਿੱਦੜਵਾਇਓਂ ਮਨਪ੍ਰੀਤ ਬਾਦਲ ਬਠਿੰਡੇ ਜਾ ਵੜੇ, ਕਾਂਗਰਸ ਵੱਲ ਜਾ ਵੜਿਆ, ਕਾਂਗਰਸ ਚ ਐਮਪੀ ਲੜਿਆ, ਉਹ ਨਹੀਂ ਜਿੱਤਿਆ, ਫਿਰ ਜਿੱਤ ਗਿਆ, ਵਿੱਤ ਮੰਤਰੀ ਬਣ ਗਿਆ, ਫੇਰ ਨਹੀਂ ਵੜਿਆ ਗਿੱਦੜਬਾਹੇ। ਜਦੋਂ ਜਗਰੂਪ ਗਿੱਲ ਨੇ ਸਾਡੇ ਆਮ ਆਦਮੀ ਪਾਰਟੀ ਦੇ ਸਾਢੇ ਚੌਂਹਠ ਹਜ਼ਾਰ ਵੋਟਾਂ ਤੇ ਜ਼ਮਾਨਤ ਜ਼ਬਤ ਕਰਕੇ ਮਾਂਜਿਆ,
ਹੁਣ ਆ ਗਿਆ ਇੱਥੇ, ਕਹਿੰਦਾ ਮੈਂ ਮੈਨੂੰ ਤਾਂ ਸੁਪਨੇ ਚ ਆਉਂਦੇ ਹੁਣ ਤੁਸੀਂ। ਉਹ ਤਾਂ
ਆਉਣਗੇ ਸੁਪਨੇ ਚ ਤਾਂ, ਹੁਣ ਹੋਰ ਕੌਣ ਆਊਗਾ ਹੁਣ ਫਿਰ? ਆ ਗਏ ਨਾ ਸੁਪਨੇ 'ਚ ਤੁਸੀਂ ਹੁਣ, ਐਂ ਆਉਂਦੇ ਇਹਨਾਂ ਦੇ ਸੁਪਨੇ ਫਿਰ, ਉਹ ਨਹੀਂ ਪਹਿਲਾਂ ਕਦੇ ਸੁਪਨਾ ਆਇਆ। ਉਹ ਦੂਜਾ ਰਾਜਾ ਆਪਣੇ ਉਹ ਹੰਕਾਰ 'ਚ ਹੀ ਫਿਰਦਾ ਰਹਿੰਦਾ ਪਤੰਦਰ, ਉਹ ਤੁਰਦਾ ਹੀ ਆਏ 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 ਤੁਰਦਾ।
ਉਹ ਯਾਰ ਕਿਹੜੀ ਗੱਲ ਹੈ, ਐਮਐਲਏ ਬਣ ਗਿਆ।
ਮੈਂ ਤਿੰਨ ਵਾਰੀ, ਦੋ ਵਾਰੀ ਐਮਪੀ ਰਿਹਾ ਆ, ਪਰਮਾਤਮਾ ਨੇ ਮੁੱਖ ਮੰਤਰੀ ਬਣਾਤਾ, ਮੈਂ ਤਾਂ
ਨੀਵਾਂ ਹੋ ਕੇ ਤੁਰਦਾ ਯਾਰ।
ਉਹ ਐ ਤੁਰਦੇ ਐ
ਕਬੱਡੀ ਪਾਉਣ ਜਾਂਦੇ ਲੋਕਾਂ ਕਿ ਨਹੀਂ,
ਲੋਕ ਲਾ ਲੈਂਦੇ ਥੱਲੇ ਫਿਰ। ਹਾਂ, ਡਰਾਮੇ ਕਰਨਾ, ਡਰਾਮੇ ਵੋਟਾਂ ਵੇਲੇ। ਹੁਣ ਤਾਂ ਤੁਹਾਡੇ ਪੈਰੀਂ ਹੱਥ ਲਾ ਗਿਆ ਹੋਣਾ ਕਈਆਂ ਦੇ ਤਾਂ। ਜਿਹੜਾ ਬਜ਼ੁਰਗ ਮੂਹਰੋਂ ਆਉਂਦਾ ਹੋਵੇ ਤੁਰਿਆ, ਪੈਰੀ ਪੈਣਾ ਤਾਇਆ ਜੀ, ਉਹ ਤਾਏ ਨੂੰ ਵੀ ਨਹੀਂ ਪਤਾ ਹੁੰਦਾ ਇਹ ਕਿਹੜੇ ਪਿੰਡ ਵਾਲਾ ਭਤੀਜਾ ਆ ਗਿਆ ਓਏ। ਉਹ ਕਹਿੰਦਾ ਮੈਨੂੰ ਤਾਂ ਪਿਛਲੇ ਕਈ ਸਾਲਾਂ ਤੋਂ ਕਿਸੇ ਨੇ ਜੀ ਕਿਹਾ ਹੀ ਨਹੀਂ, ਆਹ ਕਿਹੜਾ ਤਾਇਆ ਜੀ ਵਾਲਾ ਆ ਗਿਆ। ਇਹ ਐਂ ਠੀਕ ਆਉਂਦੇ ਆ ਇਹ। ਜਦੋਂ ਜਦੋਂ ਮੈਂ ਲੜ ਰਿਹਾ ਸੀਗਾ ਚੌਦਾਂ ਚ ਸੰਗਰੂਰ ਤੋਂ, ਤਾਂ ਕਿਤੇ ਸੁਖਦੇਵ ਸਿੰਘ ਢੀਂਡਸੇ ਨੇ ਪੈਰੀਂ ਹੱਥ ਲਾਤੇ ਕਿਸੇ ਬਜ਼ੁਰਗ ਦੇ, ਕਹਿੰਦਾ ਪੈਰੀ ਪੈਨੇ ਬਜ਼ੁਰਗੋ। ਉਹ ਬਜ਼ੁਰਗ ਕਹਿੰਦਾ ਜਿਉਂਦਾ ਰਹਿ ਉਹ ਭਗਵੰਤ ਮਾਨਾ, ਮਾਂ ਦਾ ਸ਼ੇਰਾ, ਜਵਾਨੀਆਂ ਮਾਣੇ, ਜਿਉਂਦਾ ਰਹਿ, ਨਜ਼ਾਰੇ ਲਿਆਤੇ। ਢੀਂਡਸਾ ਸਾਹਿਬ ਨੇ ਸੋਚਿਆ ਨਿਗਾਹ ਕਮਜ਼ੋਰ ਲੱਗਦੀ ਹੈ ਮੈਨੂੰ, ਕਿਤੇ ਭਗਵੰਤ
ਮਾਨ ਸਮਝੀ ਬੈਠਾ ਹੈ।
ਉਹ ਕਹਿੰਦਾ ਬਜ਼ੁਰਗੋ
ਮੈਂ ਭਗਵੰਤ ਮਾਨ ਨਹੀਂ ਹੈਗਾ, ਮੈਂ ਸੁਖਦੇਵ ਸਿੰਘ ਢੀਂਡਸਾ।
ਉਹ ਬਜ਼ੁਰਗ ਕਹਿੰਦਾ ਤੈਨੂੰ ਤਾਂ ਪਛਾਣ ਲਿਆ, ਆ ਜਿਹੜੇ ਪੈਰੀਂ ਹੱਥ ਚ ਲਾਉਣੇ ਇਹ ਤਾਂ ਉਹਦੇ ਕਰਕੇ ਲਾਉਣੇ ਹੋ, ਨਹੀਂ ਤਾਂ ਪਹਿਲਾਂ ਘਰੇ ਬੈਠੇ ਜਿੱਤ ਜਾਂਦੇ ਹੁੰਦੇ ਸੀ।
ਇਹ ਐਂ ਕੱਢੇ ਆ ਬਾਹਰ ਇਹ।
ਊਂ ਕਿਤੇ ਨਿਕਲਦੇ ਸੀ ਇਹ, ਫੋਨਾਂ ਤੇ ਜਿੱਤ ਜਾਂਦੇ ਸੀ, ਫੋਨਾਂ ਤੇ। ਡਰਾਮਿਆਂ ਤੇ ਆ ਗਏ। ਆ ਮੰਡੀ 'ਚ ਰਾਤ ਕੱਟੀ ਇੱਕ ਦਿਨ ਰਾਜੇ ਵੜਿੰਗ ਨੇ। ਕਦੇ ਊਂ ਮੰਡੀ ਆਇਆ
ਕਦੇ? ਪਤਾ ਪਤਾ ਇਹਨੂੰ ਵੀ ਝਾਰ ਕੀ ਹੁੰਦਾ? ਇਹਨੂੰ ਪਤਾ ਕਦੇ ਸੰਪਰਕਤਾ ਕੀ ਹੁੰਦਾ?
ਕਦੇ ਮੰਡੀ 'ਚ ਪਹਿਲਾਂ ਕਦੇ ਆਇਆ ਹੋਵੇ ਜਿਣਸ ਲੈ ਕੇ? ਨਾ, ਉਹੀ ਚਲੋ ਐਂ ਕਰਦੇ ਆ, ਹੋਰ ਕੋਈ ਕੰਮ ਨਹੀਂ, ਮੰਡੀ 'ਚ ਰਾਤ ਕੱਟਦੇ ਆ, ਉਹਦੀ ਵੀਡੀਓ ਬਣਾਓ, ਲੋਕਾਂ ਨੂੰ ਲੱਗੂਗਾ ਵਾਹ ਬਈ ਵਾਹ ਮੰਡੀ 'ਚ। ਤੇਰਾਂ ਸਾਲ ਹੋ ਗਏ ਐਮਐਲਏ ਬਣੇ ਨੂੰ, ਕਦੇ ਮੰਡੀ 'ਚ ਰਾਤ ਕੱਟੀ ਪਹਿਲਾਂ? ਮੰਡੀ 'ਚ ਰਾਤਾਂ ਕੱਟਦੇ ਡਰਾਮੇ ਕਰਦੇ ਆ, ਹੁਣ ਮੰਡੀਆਂ 'ਚ ਰਾਤਾਂ ਕੱਟਣ ਵਾਲਾ ਬਣ ਗਿਆ। ਗੰਗਾ ਗਏ ਤਾਂ ਗੰਗਾ ਰਾਮ, ਜਮਨਾ ਗਏ ਤਾਂ ਜਮਨਾ ਦਾਸ। ਵੀ ਮੰਡੀ 'ਚ ਰਾਤ ਕੱਟਣ ਨਾਲ ਆਪਣੇ ਹੱਕ 'ਚ ਹੋ ਜੂ। ਉਹ ਗੱਲ ਹੋ ਗਈ, ਡਾਕੂਆਂ ਨੇ ਇੱਕ ਬੱਸ ਘੇਰ ਲਈ। ਡਾਕੂਆਂ ਨੇ ਬੱਸ ਘੇਰ ਲਈ, ਪੁਰਾਣੇ ਜ਼ਮਾਨੇ ਦੀ ਗੱਲ ਹੈ। ਸਾਰੀ ਬੱਸ ਲੁੱਟ ਕੇ ਸਵਾਰੀਆਂ ਨੂੰ ਲਾਈਨ ਚ ਲਾ ਲਿਆ। ਡਾਕੂਆਂ ਦਾ ਸਰਦਾਰ ਕਹਿੰਦਾ ਨਾਂ ਪੁੱਛ ਪੁੱਛ ਕੇ ਗੋਲੀ ਮਾਰੀ ਜਾਓ। ਪਹਿਲੇ ਨੂੰ ਪੁੱਛਿਆ ਕੀ ਨਾਮ ਹੈ, ਉਹ ਕਹਿੰਦਾ ਬਲਦੇਵ ਸਿੰਘ, ਥੋੜਾ ਗੋਲੀ ਮਾਰੀ ਉਹਦੇ। ਦੂਜੇ ਨੂੰ ਪੁੱਛਿਆ ਕੀ ਨਾਮ ਹੈ, ਉਹ ਕਹਿੰਦਾ ਰਮੇਸ਼ ਕੁਮਾਰ, ਥੋੜਾ ਗੋਲੀ ਮਾਰੀ ਉਹਦੇ। ਤੀਜੀ ਕੋਈ ਮਾਤਾ ਖੜੀ ਸੀ, ਕਹਿੰਦੇ ਮਾਤਾ ਜੀ ਕੀ ਨਾਮ ਹੈ, ਉਹ ਕਹਿੰਦੀ ਪੁਸ਼ਪਾ ਦੇਵੀ। ਡਾਕੂਆਂ ਸਰਦਾਰ ਕਹਿੰਦਾ ਨਾ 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 ਓਏ, ਗੋਲੀ ਨਹੀਂ ਮਾਰਨੀ, ਮੇਰੀ ਮਾਂ ਦਾ ਨਾਂ ਪੁਸ਼ਪਾ ਸੀ ਓਏ, ਉਹ ਮੈਨੂੰ ਬੜਾ ਪਿਆਰ ਦਿੰਦੀ ਹੁੰਦੀ ਸੀ, ਮੈਨੂੰ ਯਾਦ ਆ ਗਈ ਮੇਰੀ ਮਾਂ ਦੀ, ਇਹਦੇ ਗੋਲੀ ਨਹੀਂ ਮਾਰਨੀ। ਉਦੋਂ ਅੱਗੇ ਰਾਜੇ ਵੜਿੰਗ ਵਰਗਾ ਖੜਾ ਸੀ, ਉਹਨੂੰ ਪੁੱਛਿਆ ਤੇਰਾ ਕੀ ਨਾਂ ਹੈ? ਕਹਿੰਦਾ ਨਾਂ ਤਾਂ ਮੇਰਾ ਰਾਜਾ ਵੜਿੰਗ ਹੈ ਜੀ, ਉਹ ਗਿੱਦੜਬਾਹੇ ਵਾਲੇ ਪਾਸੇ ਮੈਨੂੰ ਸਾਰੇ ਪੁਸ਼ਪਾ ਪੁਸ਼ਪਾ ਹੀ ਕਹਿੰਦੇ ਆ ਜੀ। ਉਹ ਡਾਕੂਆਂ ਦਾ ਸਰਦਾਰ ਕਹਿੰਦਾ ਚਾਰ ਗੋਲੀਆਂ ਵੱਧ ਮਾਰੋ, ਮੇਰੀ ਮਾਂ ਦਾ ਨਾਂ ਬਦਨਾਮ ਕਰਦਾ ਇਹ। ਇਹ ਨੇ ਪੁਸ਼ਪਾ ਹੋ ਰਹੀ ਹੈ ਮੰਡੀਆਂ 'ਚ ਰਾਤਾਂ ਕੱਟਣ ਵਾਲੇ, ਜਾਣਦੇ ਇਹਨਾਂ ਨੂੰ ਅਸੀਂ ਮੰਡੀਆਂ 'ਚ ਰਾਤਾਂ ਕੱਟਣ ਵਾਲਿਆਂ ਨੂੰ। ਸੋ ਵੀਰੋ ਇਹਨਾਂ ਤੇ ਯਕੀਨ ਨਾ ਕਰਿਓ। ਉਹ ਉਰਦੂ ਬੋਲ ਕੇ ਚਲਾ ਗਿਆ ਇੱਕ ਮਨਪ੍ਰੀਤ ਬਾਦਲ। ਮੈਂ ਬਥੇਰਾ ਕਹਿੰਦਾ ਰਿਹਾ, ਮੈਂ ਨਾਲ ਹੀ ਰਿਹਾ ਵੀ ਮੈਂ ਪੰਜਾਬੀ ਦੇ ਬੜੇ ਬੜੇ ਸ਼ਾਇਰ ਪਏ ਨੇ, ਮੈਂ ਪੰਜਾਬੀ ਦੇ ਸ਼ੇਰ ਦੇ ਦਿੰਦਾ, ਪੰਜਾਬੀ ਬੋਲ ਲਿਆ ਕਰੋ ਜੀ। ਨਹੀਂ ਸਮਝ ਆਉਂਦੀ ਲੋਕਾਂ ਨੂੰ, ਨਾ ਜੀ ਉਹੀ ਬੋਲਣਾ ਗੁਰਦਸ਼ੇ ਮਹਿਫਲੇ ਖਰੂਸ। ਲੋਕ ਕਹਿੰਦੇ ਪਤਾ ਨਹੀਂ ਕੀ ਕਹਿ ਗਿਆ ਯਾਰ, ਕਹਿ ਗਿਆ ਕੁਛ ਅੱਜ। ਯਾਰ ਲੋਕਾਂ ਦੀ ਬੋਲੀ ਬੋਲ ਲਓ ਯਾਰ, ਲੋਕਾਂ ਦੀ ਬੋਲੀ ਨਹੀਂ ਬੋਲਦੇ ਸੀ ਕਿਉਂਕਿ ਲੋਕਾਂ ਦੀ ਬੋਲੀ ਆਉਂਦੀ ਹੋਈ ਨਹੀਂ। ਪੜ੍ਹੇ ਤਾਂ ਪਹਾੜਾਂ ਵਾਲੇ ਸਕੂਲਾਂ 'ਚ, ਉੱਥੇ ਕਿਤੇ ਲੋਕਾਂ ਦੀ ਬੋਲੀ ਸੀ। ਆਪਾਂ ਸਰਕਾਰੀ ਆ, ਸਰਕਾਰੀ ਸਕੂਲਾਂ ਵਾਲੇ ਆਪਾਂ ਤਾਂ। ਹੈਡ ਮਾਸਟਰਾਂ ਨੇ, ਹਿਸਾਬ ਵਾਲੇ ਮਾਸਟਰ ਨੇ, ਕਦੇ ਹਿੰਦੀ ਵਾਲੇ ਨੇ ਆਉਣ ਸਾਰ ਕਹੇ ਕੰਨ ਫੜ ਬਈ। ਸੋ ਵੀਰੋ ਇਹਨਾਂ ਤੋਂ ਕੋਲੇ ਇੱਕ ਵਾਰੀ ਕੀ ਹੋਇਆ, ਜਦੋਂ ਮੈਂ ਬਠਿੰਡੇ ਸੀਗੇ ਸੀ ਪੀਪਲ ਪਾਰਟੀ ਵੱਲੋਂ, ਜਿੱਦੇ ਜਗਦੀਸ਼ ਭੋਲੇ ਨੇ ਜਿਸ ਦਿਨ ਨਾਮ ਲਿਆ ਨਾ ਉਹਦਾ ਮਜੀਠੀਏ ਦਾ ਚਿੱਟੇ 'ਚ, ਉਹ ਤੇ ਬਠਿੰਡੇ ਹੀ ਸੀ ਅਸੀਂ। ਤਾਂ ਮਨ ਪੱਤਰਕਾਰ ਆ ਗਏ, ਮਨਪ੍ਰੀਤ ਬਾਦਲ ਜੀ ਨੂੰ ਪੁੱਛਣ ਲੱਗ ਗਏ ਵੀ ਜਗਦੀਸ਼ ਭੋਲੇ ਨੇ ਮਜੀਠੀਏ ਦਾ ਨਾਮ ਲਿਆ ਜੀ, ਕੀ ਕਹਿਣਾ ਚਾਹੋਗੇ? ਤਾਂ ਮਨਪ੍ਰੀਤ ਬਾਦਲ ਕਹਿੰਦਾ ਜਦੋਂ ਫਰਾਂਸ 'ਚ ਕ੍ਰਾਂਤੀ ਆਈ ਸੀ ਨਾ, ਉਸ ਵੇਲੇ ਜਿਹੜਾ ਪਲਟਾ, ਉਹ ਕਹਿੰਦੇ ਜੀ ਜਗਦੀਸ਼ ਭੋਲੇ ਨੇ ਨਾਂ ਲੈਤਾ
ਮਜੀਠੀਏ ਦਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਕਹਿੰਦਾ ਜਦੋਂ ਸਕਾਟਲੈਂਡ 'ਚ ਤਖਤਾ ਪਲਟਿਆ ਨਾ, ਉਦੋਂ ਰਾਜੇ ਨੇ ਗੱਲ, ਉਹ ਕਹਿੰਦੇ ਜੀ
ਜਗਦੀਸ਼ ਭੋਲੇ ਨੇ ਨਾਂ ਲੈਤਾ ਮਜੀਠੀਏ ਦਾ,
ਧਰਤੀ ਲਹੂ ਮੰਗਦੀ ਹੈ ਜੀ। ਉਹ ਕਹਿੰਦੇ ਬਾਅਦ ਚ ਦੇ ਲਾਂਗੇ ਧਰਤੀ ਨੂੰ ਲਹੂ, ਪਹਿਲਾਂ ਇਹ ਦੱਸ ਦੋ ਜਗਦੀਸ਼ ਭੋਲੇ ਨੇ ਨਾਂ ਲੈਤਾ
ਮਜੀਠੀਏ ਦਾ। ਸਾਡੇ ਅਖਬਾਰਾਂ ਵਾਲਿਆਂ ਦੇ ਫੋਨ
ਆਈ ਜਾਂਦੇ, ਉਹ ਛਾਪਣ ਨੂੰ ਖੜੇ ਖੜੇ ਐ, ਕੀ ਕਹਿਣਾ ਚਾਹੋਗੇ? ਅਲਾਮਾ ਇਕਬਾਲ ਨੇ ਲਿਖਿਆ, ਕਾਫਲੇ ਲੁਟੇ ਰਹਿ ਜਨੋਂ ਕੇ ਰਹਿਮਜੀਨ ਗਰਾਫੂਸ। ਉਹ ਕਹਿੰਦੇ ਜਗਦੀਸ਼ ਭੋਲੇ ਨੇ ਨਾਂ ਲੈਤਾ ਜੀ ਚਿੱਟੇ ਚ ਮਜੀਠੀਏ ਦਾ।
ਜਦੋਂ ਫਲਸਤੀਨ ਚ ਕ੍ਰਾਂਤੀ ਆਈ ਹੈ ਨਾ, ਯਾਸਿਰ ਅਰਾਫਾਤ, ਇੰਨਾ ਸੁਣ ਕੇ ਉਹ ਚਲੇ ਗਏ, ਪੱਤਰਕਾਰ ਚਲੇ ਗਏ, ਅਸੀਂ ਵੀ ਚਲੇ ਗਏ ਬਾਦਲ ਪਿੰਡ, ਉਧਰ ਹੀ ਰਹਿਣਾ ਸੀ, ਅਗਲੇ ਦਿਨ ਇੱਧਰ ਇਹਨਾਂ ਪਿੰਡਾਂ 'ਚ ਹੀ ਆਉਣਾ ਸੀ।
ਤੇ ਸਵੇਰੇ ਨੂੰ ਚਾਹ ਜੀ ਪੀਣ ਲੱਗੇ, ਸਾਰੇ ਬੈੱਡ ਤੇ ਅਖਬਾਰ ਜੇ ਖੰਡਾਈ ਬੈਠਾ ਮਨਪ੍ਰੀਤ ਬਾਦਲ,
ਟਰੈਕ ਸੂਟ ਜਿਹਾ ਪਾਇਆ ਹੈ। ਮੈਨੂੰ ਕਹਿੰਦਾ ਮਾਨ ਸਾਹਿਬ ਮੀਡੀਆ ਸਾਥ ਨਹੀਂ ਦੇ ਰਿਹਾ ਬਿਲਕੁਲ ਵੀ। ਮੈਂ ਕੀ ਹੋ ਗਈ? ਕਹਿੰਦਾ ਕੱਲ ਵਾਲੀ ਜਿਹੜੀ ਆਪਣੀ ਪ੍ਰੈਸ ਕਾਨਫਰੰਸ ਸੀ ਬਠਿੰਡੇ ਵਾਲੀ, ਮੈਂ ਹਾਂ, ਕਿਸੇ ਅਖਬਾਰ ਨੇ ਨਹੀਂ ਛਾਪੀ।
ਮੈਂ ਕਿਹਾ ਜੀ ਉਹ ਜਗਦੀਸ਼ ਭੋਲੇ ਤੇ ਮਜੀਠੀਏ ਬਾਰੇ ਪੁੱਛਦੇ ਸੀ, ਉਹ ਤੁਸੀਂ ਦੱਸਿਆ ਨਹੀਂ,
ਬਾਕੀ ਫਲਸਤੀਨ ਦੀਆਂ ਖਬਰਾਂ ਬਠਿੰਡੇ ਦੇ ਅਖਬਾਰਾਂ 'ਚ ਲੱਗਦੀਆਂ ਨਹੀਂ ਹੈਗੀਆਂ। ਆ ਇਹਨਾਂ ਦਾ ਹਾਲ ਹੈ ਯਾਰ।
ਉਹ ਤੁਸੀਂ ਇੱਥੇ ਦੱਸੋ ਯਾਰ, ਨੌਕਰੀ ਦਿਓਗੇ ਕਿ ਨਹੀਂ? ਅੱਜ ਰਾਤ ਨੂੰ ਚੁੱਲ੍ਹੇ 'ਚ ਅੱਗ ਬਲੂਗੀ ਕਿ ਨਹੀਂ? ਉਹ ਬਿਜਲੀ ਦੇ ਬਿੱਲ ਜ਼ੀਰੋ ਕਰ ਦੋਗੇ ਕਿ ਨਹੀਂ? ਉਹ ਖੇਤਾਂ ਵਾਲੀ ਦਸ ਗਿਆਰਾਂ ਘੰਟੇ ਆਊਗੀ ਕਿ ਨਹੀਂ? ਇੱਥੇ ਫੈਕਟਰੀਆਂ ਆਉਣਗੀਆਂ, ਸਾਡੇ ਜਵਾਕਾਂ ਨੂੰ ਕੰਮ ਮਿਲੂ ਜਾਂ ਨਹੀਂ? ਆਹ ਦੱਸ ਦੋ। ਲੱਗੇ ਹੋਰ ਹੀ ਬੋਲੀਆਂ ਬੋਲਣ। ਸੋ ਵੀਰੋ, ਆਹ ਪਿੰਡਾਂ ਦੀ ਤਰੱਕੀ ਵਾਸਤੇ ਜੋ ਕਹੋਗੇ ਤੁਹਾਡੇ ਲਈ ਹਾਜ਼ਰ ਹਾਂ, ਕੋਈ ਗੱਲ ਨਹੀਂ। ਢਾਈ ਸਾਲ ਪਹਿਲਾਂ ਉੱਕ ਗਏ, ਕੋਈ ਗੱਲ ਨਹੀਂ, ਹੁਣ ਢਾਈ ਰਹਿ ਗਏ, ਉਦੋਂ ਅਗਲੇ ਵੀ ਮਿਲ ਜਾਣਗੇ, ਕੋਈ ਨਹੀਂ, ਚੰਗੇ ਕੰਮ ਕਰਾਂਗੇ, ਅਗਲੇ ਵੀ ਦੇ ਦੋਗੇ। ਪਰ ਇੰਨਾ ਕੁ ਜਿਵੇਂ ਆਪਾਂ ਆਪਾਂ ਕਹਿੰਦੇ ਆ ਵੀ ਧੁੰਦਾਂ ਤੋਂ ਪਹਿਲਾਂ ਪਹਿਲਾਂ ਲੈਂਟਰ ਪਾ ਲਈਏ, ਮਿਸਤਰੀ ਦੋ ਵਧਾ ਦੋ, ਦੋ ਮਿਸਤਰੀ ਵਧਾ ਦਿੰਨੇ ਆਪਾਂ,
ਚਾਰ ਇੱਕ ਦਾ ਮਸਾਲਾ ਕਰ ਦੋ, ਕਰ ਦਿੰਨੇ ਆ ਵੀ ਚੱਕ ਦੇ ਕੇ ਲੈਂਟਰ ਤੇ ਲੈ ਜਾ ਬਸ ਧੁੰਦਾਂ ਤੋਂ ਪਹਿਲਾਂ ਪਹਿਲਾਂ।
ਤਾਂ ਵੀਰੋ ਉਵੇਂ ਜਿਵੇਂ ਆਪਾਂ ਕਰਾਂਗੇ,
ਜਿਹੜੇ ਢਾਈ ਆਪਾਂ ਪਿੱਛੇ ਰਹਿ ਗਏ ਸਪੀਡ ਡਬਲ ਕਰ ਦਾਂਗੇ, ਨਜ਼ਾਰਾ ਪੰਜ ਸਾਲ ਵਾਲਾ ਹੀ ਆਊਗਾ ਫਿਰ।
ਸੋ ਇਸ ਕਰਕੇ ਤੁਹਾਡੇ ਕੋਲੇ ਆਇਆ। ਆਪਣਾ ਚੋਣ ਨਿਸ਼ਾਨ ਹੀ ਬੜਾ ਵਧੀਆ, ਮਾਵਾਂ ਭੈਣਾਂ ਨੂੰ ਤਾਂ ਦੱਸਣ ਦੀ ਲੋੜ ਵੀ ਨਹੀਂ ਪੈਂਦੀ ਵੀ ਚੋਣ ਨਿਸ਼ਾਨ ਕੀ ਹੈ, ਤਾਂ ਤੜਕੇ ਤੜਕੇ ਹਨੇਰੇ 'ਚ ਵੀ ਭਾਲ ਲੈਂਦੀਆਂ ਨੇ ਪੰਜ ਵਜੇ ਵੀ ਕਿੱਥੇ ਜੇ ਪਿਆ।
ਤੁਸੀਂ ਬਾਹਲੇ ਖੁਸ਼ ਨਾ ਹੋ, ਜੇ ਲੋੜ ਪੈ ਜੇ ਇਹੋ ਜਿਹੇ ਵੇਲੇ ਵੀ ਭਾਲ ਲੈਂਦੀ ਹੈ ਕਿੱਥੇ ਜੇ ਪਿਆ। ਉਹ ਅੱਡ ਗੱਲ ਹੈ ਕਿ ਸਵੇਰ ਵਾਲੀ ਸਫਾਈ ਇੱਧਰਲੇ ਪਾਸਿਓਂ ਫੜ ਕੇ ਕਰਨੀ ਪੈਂਦੀ ਹੈ, ਆਥਣ ਵਾਲੀ ਦੂਜੇ ਪਾਸਿਓਂ ਫੜ ਕੇ ਕਰਨੀ ਪੈਂਦੀ ਹੈ। ਕਰਦਾ ਸਫਾਈ ਹੋਈ ਹੈ ਉਹ। ਸੋ ਸਫਾਈ ਕਰ ਦੋ। ਡਿੰਪੀ ਤੁਹਾਡਾ ਆਪਣਾ, ਤੁਹਾਡੇ ਨਾਲ ਖੜਨ ਵਾਲਾ ਬੰਦਾ ਹੈ। ਕਾਮਯਾਬੀ ਭਾਵੇਂ ਦੋ ਵਾਰ ਨਹੀਂ ਮਿਲੀ ਪਰ ਫਿਰ ਵੀ ਨਾਲ ਖੜਾ। ਇਹੋ ਜਿਹੇ ਬੰਦੇ ਲੱਭੋ ਜਿਹੜੇ ਕਹਿੰਦੇ ਨਹੀਂ, ਜੋ ਮਰਜ਼ੀ ਹੈ, ਲੋਕਾਂ ਨੇ ਜਿਹੜਾ ਸਾਥ ਦਿੱਤਾ ਸੀ ਉਹਨਾਂ ਦੇ ਨਾਲ ਖੜਾਂਗੇ। ਇਹ ਨਹੀਂ ਹੈਗਾ ਵੀ ਜੇ ਨਹੀਂ ਜਿੱਤੇ ਚਲੋ ਕਿਧਰੇ ਹੋਰ ਚੱਲਦੇ ਆ, ਇੱਧਰ ਨੂੰ ਚੱਲਦੇ ਆ, ਉੱਧਰ ਨੂੰ ਚੱਲਦੇ ਆ, ਉਹ ਕੰਮ ਨਹੀਂ। ਆ ਜਿਹੜੇ ਰਾਜਾ ਵੜਿੰਗ ਉਹ ਲੁਧਿਆਣੇ ਜਾ ਵੜਿਆ, ਲੁਧਿਆਣੇ ਜਾ ਕੇ ਕਹਿੰਦਾ ਹੁਣ ਮੈਂ ਘਰ ਇੱਥੇ ਲਊਂ, ਮੈਂ ਤਾਂ ਇੱਥੇ ਰਿਹਾ ਕਰੂੰ। ਪੰਦਰਾਂ ਵੀਹ ਦਿਨਾਂ ਬਾਅਦ ਇੱਥੇ ਆ ਕੇ ਕਹਿੰਦਾ ਹੁਣ ਮੈਂ ਗਿੱਦੜਬਾਹੇ ਰਿਹਾ ਕਰੂੰ। ਇੱਕ ਤਾਂ ਹੁੰਦਾ ਚੱਕਵਾਂ ਚੁੱਲ੍ਹਾ, ਚਲੋ ਚੱਕਵਾਂ ਚੁੱਲ੍ਹਾ ਇੱਕ ਪਾਸੇ ਚੱਕ ਥਾਂੋਂ ਚੱਕ ਕੇ ਦੂਜੇ ਪਾਸੇ ਧਰ ਦੋਗੇ, ਉੱਥੇ ਪਿਆ ਤਾਂ ਰਹਿੰਦਾ। ਇਹਨਾਂ ਨੇ ਤਾਂ ਚੁੱਲ੍ਹਿਆਂ ਨੂੰ ਟਾਇਰ ਲਵਾ ਰੱਖੇ ਨੇ ਮਾਂ ਦੇ ਪੁੱਤਾਂ ਨੇ, ਕਦੇ ਇੱਧਰ ਨੂੰ ਮੋੜ ਲੈਂਦੇ ਨੇ ਚੁੱਲ੍ਹੇ ਨੂੰ, ਕਦੇ ਇੱਧਰ ਨੂੰ ਮੋੜ ਲੈਂਦੇ ਨੇ। ਇਹਨਾਂ ਚੱਕਵੇਂ ਚੁੱਲ੍ਹਿਆਂ ਤੋਂ ਬਚੋ ਵੀਰੋ, ਇਹਨਾਂ ਤੋਂ ਬਚੋ। ਆਉਣ ਵਾਲੀ ਵੀਹ ਤਰੀਕ ਨੂੰ ਵੈਸੇ ਤਾਂ ਅੱਜ ਵੋਟਾਂ ਪੈ ਜਾਣੀਆਂ ਸੀ, ਕੰਮ ਹੁਣ ਨੂੰ ਕਰ ਦੇਣਾ ਸੀ ਤੁਸੀਂ, ਮੈਨੂੰ ਪਤਾ ਤੁਹਾਡਾ। ਵਾਹਿਗੁਰੂ ਦੱਸ ਦੱਸ ਆ ਦੇਖੋ, ਜਦੋਂ ਆਪਾਂ ਗੱਲ ਕਹੀ ਗੁਰੂ ਸਾਹਿਬ ਦਾ ਨਾਮ ਆ ਗਿਆ, ਬਸ ਨੀਤਾਂ ਨੂੰ ਮੁਰਾਦਾਂ ਨੇ। ਸੋ ਮੈਂ ਨਹੀਂ ਚਾਹੁੰਦਾ ਕਿ ਆਪਾਂ ਸੱਚ ਦੀ ਧੁਰ ਦੀ ਬਾਣੀ ਦੇ ਵਿੱਚ ਕੋਈ ਵਿਘਨ ਪਾਈਏ ਜਾਂ ਕੋਈ ਆਪਾਂ ਕਰੀਏ। ਦੋਨੇ ਹੱਥ ਉੱਪਰ ਚੱਕ ਕੇ ਦੋ, ਦੋ ਨਾਰੇ ਲਾ ਕੇ ਹੌਸਲਾ ਵਧਾ ਦਿਓ। ਇਨਕਲਾਬ ਬੋਲੇ ਸੋ ਨਿਹਾਲ।